ਆਓ ਸੰਗਤ ਜੀ, ਦਰਸ਼ਨ ਕਰੀਏ ਗੁਰਦੁਆਰਾ ਸ੍ਰੀ ਨਗੀਨਾ ਘਾਟ ਸਾਹਿਬ। ਵਾਹਿਗੁਰੂ। ਵਾਹਿਗੁਰੂ ਜੀ। ਗੁਰਦੁਆਰਾ ਨਗੀਨਾ ਘਾਟ ਸਾਹਿਬ ਦਾ ਇਤਿਹਾਸ ਹੈ, ਇੱਕ ਵਣਜਾਰਾ ਸਿੱਖ ਜਿਸ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਕ ਕੀਮਤੀ ਨਗੀਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਭੇਟ ਕੀਤਾ ਸੀ। ਸਤਿਗੁਰਾਂ ਨੇ ਉਹ ਨਗੀਨਾ ਨਾਲ ਵਗਦੀ ਹੋਈ ਗੋਦਾਵਰੀ ਨਦੀ ਵਿੱਚ ਵਗਾ ਕੇ ਮਾਰਿਆ। ਉਹ ਸਿੱਖ ਨੇ ਵੇਖਿਆ ਕਿ ਸਤਿਗੁਰਾਂ ਨੇ ਨਗੀਨਾ ਨਦੀ ਵਿੱਚ ਸੁੱਟ ਦਿੱਤਾ ਹੈ, ਤਾਂ ਉਹ ਸਿੱਖ ਹੈਰਾਨ ਹੋਇਆ ਅਤੇ ਨਾਰਾਜ਼ ਵੀ ਕਿ ਸਤਿਗੁਰਾਂ ਨੇ ਮੇਰੇ ਸਤਿਕਾਰ ਦੀ ਕਦਰ ਨਹੀਂ ਜਾਣੀ ਅਤੇ ਬੜੇ ਕੀਮਤੀ ਨਗੀਨੇ ਨੂੰ ਨਦੀ ਵਿੱਚ ਭੇਟ ਕਰ ਦਿੱਤਾ। ਦਸ਼ਮੇਸ਼ ਪਿਤਾ ਜੀ ਨੇ ਉਸ ਦੇ ਮਨ ਦੀ ਭਾਵਨਾ ਨੂੰ, ਸੋਚ ਨੂੰ ਜਾਣ ਲਿਆ ਤੇ ਫਰਮਾਇਆ ਕਿ ਸਿੱਖਾ, ਜਾ ਨਦੀ ਚੋਂ ਆਪਣਾ ਨਗੀਨਾ ਪਛਾਣ ਕੇ ਕੱਢ ਲੈ। ਜਦੋਂ ਉਸ ਵਣਜਾਰੇ ਨੇ, ਸਿੱਖ ਨੇ ਨਦੀ ਵਿੱਚ ਆਪਣੇ ਨਗੀਨੇ ਜਿਹੇ ਉਸ ਤੋਂ ਵੀ ਕੀਮਤੀ ਲਾਲ ਜਵਾਹਰਾਤ ਵੇਖੇ ਤਾਂ ਉਹਦਾ ਸਾਰਾ ਹੰਕਾਰ ਦੂਰ ਹੋ ਗਿਆ ਤੇ ਉਹ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ। ਇਸੇ ਹੀ ਅਸਥਾਨ ਤੋਂ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੀਰ ਚਲਾ ਕੇ ਆਪਣਾ ਸਤਯੁਗੀ ਤਪ ਸਥਾਨ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਪ੍ਰਗਟ ਕੀਤਾ ਸੀ। ਸਤਿਗੁਰਾਂ ਦਾ ਸਥਾਨ ਨਗੀਨਾ ਘਾਟ ਸਾਹਿਬ। ਕਰੋ ਜੀ ਦਰਸ਼ਨ ਸਤਿਗੁਰੂ ਦੇ ਪਿਆਰਿਓ।